ਕਾਲ ਕਿਹਨੂੰ ਕੀਤਾ ਜੇ?
live. ਇਹਨੂੰ ਬੰਦ ਕਰ, ਆਵਾਜ਼ ਦੀ ਆਵਾਜ਼ ਘਟਾ।
ਕਿਹਨੂੰ ਫੋਨ ਕੀਤਾ?
live ਕੀਤਾ ਮੈਂ।
ਅੱਛਾ, ਆ ਚਾਲੂ ਕਰੋ ਨਾ ਫਿਰ।
ਚਾਲੂ ਹੀ ਆ।
ਗੱਲ ਕਰੂਗਾ ਕੋਈ?
ਬੰਦ ਹੋ ਗਿਆ।
ਗੱਲ ਵੀ ਕਰੂਗਾ ਕੋਈ?
ਜੇ ਕੋਈ ਆਊਗਾ ਫਿਰ ਕਰੂਗਾ ਗੱਲ। 0 0।
ਮੈਂ ਵਾ ਲਾਈਵ ਤੇ।
ਸ਼ੇਅਰ ਕਰਦੀ। ਬਾਈਕਾਟ ਕਰ ਯਾਰ, ਆ ਇੱਕ ਜਣਾ ਆ ਗਿਆ।
ਹੈਂ?
ਕੌਣ ਦੇਖ ਰਿਹਾ ਭਾਈ? ਨਾਮ ਨਹੀਂ ਆ ਰਿਹਾ ਨਾ, ਨਾਮ ਕਿੱਦਾਂ ਆਊਗਾ? Welcome to live.
ਨਹੀਂ, ਇਹ ਤੇ
ਪਹਿਲੀ ਵਾਰ live ਹੋਏ ਨਾ ਆਪਾਂ।
ਇਹ ਤੇ ਨਹੀਂ ਆਇਆ ਨਾ।
ਇੱਕ ਜਣਾ ਲਾਈਕ ਕੀਤਾ।
ਲਾਈਕ ਮਤਲਬ?
ਲਾਈਕ, ਇੱਧਰ ਦੇਖ। ਟੌਪ ਫੋਨ ਫੈਨਸ।
ਇੱਧਰ ਨੱਪ ਕੇ ਵੇਖੋ।
ਉਹ ਇਹਨੂੰ ਕਿਉਂ ਨੱਪਣ ਦਿਆ ਪੁੱਤ? ਐਵੇਂ ਨੱਪੀ ਨਹੀਂ ਜਾਈਦਾ ਹੁੰਦਾ।
ਹੈਲੋ। ਆ।
ਇਹ ਤਾਂ ਕੱਟੀ ਜਾਣੀ ਆ, ਕੀ ਕਰਦਾ ਤੂੰ?
ਓਹੋ, ਇੱਥੋਂ, ਇੱਥੋਂ।
ਅੱਛਾ, ਇਹ ਤੋਂ ਕੀ?
ਕਿੰਗ ਜਿਹਾ।
ਰਮਨਦੀਪ ਕੌਰ। ਰਮਨਦੀਪ ਕੌਰ ਹੋ ਗਈ। ਹਾਂ ਬਈ, ਕੋਈ ਵੇਖ ਰਿਹਾ ਸਾਨੂੰ? ਸ਼ਬਦ, ਕੋਈ ਦੇਖ ਰਿਹਾ ਵਾ?
ਹੈਲੋ।
ਆਜੋ, ਕਿੱਥੇ ਬੈਠੇ ਜੇ?
ਕਮੈਂਟ, ਸਬਸਕ੍ਰਾਈਬ ਕਰੋ।
ਹਾਂ। Zero like, zero like, ਕੋਈ ਨਹੀਂ ਦੇਖ ਰਿਹਾ।
ਸਾਡੀ ਵੀ ਸਪੋਰਟ ਕਰੋ।
10 ਜਣੇ ਆ ਗਏ।
ਸਿੱਧੇ। ਕਿੱਦਾਂ ਹੋ ਗਿਆ?
ਆ ਵੇਖੋ।
Hello, hello.
ਕੀ ਆ? ਦਿਲ ਜਾਨ, ਦਿਲ ਜਾਨ ਜੀ। ਵਾਹਿਗੁਰੂ, ਵਾਹਿਗੁਰੂ ਜੀ। ਆ ਵੇਖੋ।
ਹੈਲੋ।
ਆਵਾਜ਼ ਥੋੜ੍ਹੀ ਆਉਣੀ ਪੁੱਤ ਇਹਨਾਂ ਦੀ, ਸਿਰਫ ਕਮੈਂਟ ਆ ਸਕਦੇ ਆ।
ਫਿਰ ਕੀ ਫਾਇਦਾ? ਪੰਜ ਜਣੇ ਹੋ ਗਏ ਜੇ।
ਹੈਂ?
ਮੇਰਾ ਪਰਨਾ ਲੱਥੀ ਜਾਂਦਾ।
16।
16 ਦੇ। ਦਿਲਜਾਨ ਨੇ ਕਮੈਂਟ ਕੀਤਾ। ਹਾਈ, ਹਾਂਜੀ ਦਿਲਜਾਨ ਜੀ। ਰੇਸ਼ਮ ਸਿੰਘ FZR, Resham Singh FZR। Diljan Singh, ਅੱਗੇ ਸਿੰਘ ਸੁੰਘ ਨਹੀਂ ਲਿਖਿਆ, ਕੱਲਾ ਦਿਲਜਾਨ 0187। ਸ਼ਬਦ।
ਕੌਣ ਹੈ ਹੁਣ?
ਆਹ ਕਮੈਂਟ ਆਏ ਆ।
Thank you ਜੀ, thank you ਸਾਨੂੰ।
ਰੇਸ਼ਮ ਸਿੰਘ।
ਦਿਲਜਾਨ, ਧੰਨਵਾਦ ਜੀ ਕਮੈਂਟ ਕਰਨ ਵਾਸਤੇ।
ਤੁਸੀਂ ਵੀ ਕਰੋ ਹਾਂ ਕੋਈ ਕਮੈਂਟ ਕਮੁੰਟ। ਤੁਸੀਂ ਵੀ ਕਰੋ ਹਾਂ ਕਮੈਂਟ।
ਕਹਿੰਦੇ ਕਮੈਂਟ ਇੱਥੋਂ ਕਰ, ਇੱਥੋਂ ਵੇਖ ਲਾਈਵ। ਇੱਥੋਂ ਕੱਢ ਲਾਈਵ।
ਕਿੱਦਾਂ?
ਮੇਰਾ ਚੈਨਲ ਕੱਢਣਾ ਵਿੱਚੋਂ।
ਯੂਟਿਊਬ ਤੋਂ?
ਹਾਂ, ਯੂਟਿਊਬ ਕੱਢਣਾ।
ਕੱਢ ਲਿਆ। ਕੱਢ ਲਿਆ ਯੂਟਿਊਬ।
ਇੱਧਰ ਕੌਣ ਆ ਗਿਆ?
ਚਾਰ ਜਾਣੇ ਹੁਣ ਸਿਰਫ।
Are you from? ਹਾਂਜੀ, ਅਸੀਂ ਪਿੰਡ ਬੰਡਾਲਾ ਤੋਂ ਹਾਂ ਜੀ, ਜ਼ਿਲ੍ਹਾ ਅੰਮ੍ਰਿਤਸਰ, ਜੰਡਿਆਲਾ ਤਰਨਤਾਰਨ ਰੋਡ।
ਮੈਂ ਬੋਲ ਕੇ ਹੁੰਦਾ ਵਾ?
ਉਹਨਾਂ ਨੇ ਮੈਸੇਜ ਕਰਨਾ ਵੇ ਕਿੱਥੋਂ ਆ?
ਬੋਲ, ਆਪਾਂ ਬੋਲਾਂਗੇ ਤਾਂ ਉਧਰ ਮੈਸੇਜ ਹੋ ਜਾਣਾ।
ਨਹੀਂ, ਉਹਨਾਂ ਨੂੰ ਆਵਾਜ਼ ਸੁਣਨੀ ਆਪਣੀ, ਆਪਾਂ ਨੂੰ ਉਹਨਾਂ ਨੇ ਮੈਸੇਜ ਕਰਨਾ। ਆ ਕੀਤਾ ਨਾ ਮੈਸੇਜ ਦਿਲਜਾਨ ਨੇ।
ਹਾਏ।
ਦਿਲਜਾਨ ਜੀ, ਕਿੱਥੋਂ ਜੇ ਤੁਸੀਂ, ਮਾੜਾ ਜਿਹਾ ਲਿਖ ਕੇ ਦੱਸੋ। ਛੇ ਜਾਣੇ ਦੇਖ ਰਹੇ ਆ। ਸ਼ਬਦਦੀਪ ਸਿੰਘ ਨੂੰ ਦੇਖ ਰਹੇ ਆ। ਇਹ ਮੇਰਾ ਲਾਲ ਹੈ ਜੀ, ਸੋਹਣਾ ਜਿਹਾ।
ਇਹ ਵੀਡੀਓ ਵੇਖਿਆ ਕਰੋ, ਫਨ ਵਿਦ ਸ਼ਬਦ।
ਹਾਂ, ਇਹਦੀ ਕਿਹੜਾ ਨਾਂ ਤੇਰੇ ਚੈਨਲ ਦਾ ਤੁਸੀਂ?
ਫਨ ਵਿਦ ਸ਼ਬਦ।
ਹਾਂਜੀ, ਫਨ ਵਿਦ ਸ਼ਬਦ ਇਹਦਾ ਚੈਨਲ ਹੈ ਜੀ।
ਪਾਪਾ ਜੀ, ਮੈਂ ਕਿੱਦਾਂ ਆਵਾਂ ਲਾਈਵ?
ਆ ਵੀ ਲਾਈਵ ਹੀ ਆ, ਤੂੰ ਦੱਸ ਇੱਧਰ।
ਇਹ ਤਾਂ ਮੈਂ ਜਾਣਾ, ਇਹਨਾਂ ਨੇ ਪਤਾ ਹੋਵੇ।
ਆ ਇੱਕ ਮਿੰਟ ਠਹਿਰ, ਸਾਹਿਬ ਨੇ ਕਰਤਾ ਜੀ।
ਵੀਰੇ।
ਸੋਹਣਾ ਜਿਹਾ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਕਿੱਦਾਂ ਆਇਆ?
ਉਹਨੇ ਕਮੈਂਟ ਕੀਤਾ ਪੁੱਤੂ, ਸਾਹਿਬ ਨੇ ਕਮੈਂਟ ਕੀਤਾ, ਉਹ ਵੇਖਣ ਚੱਲ ਗਈ। ਸਿੰਘ ਸਾਹਿਬਦੀਪ ਸਿੰਘ, ਸਾਹਿਬ ਤੂੰ ਕਮੈਂਟ ਕਰੀ ਜਾਂਦਾ ਆਪ ਹੀ, ਮੇਰੇ ਲਾਗੇ ਬੈਠਾ ਕਮੈਂਟ ਕਰੀ ਜਾਂਦੇ। 16 ਜਾਣੇ ਦੇਖ ਰਹੇ ਆ ਹਲੇ ਜੀ। ਇਹ ਮਾੜਾ ਜਿਹਾ ਕਮੈਂਟ ਕਰਕੇ ਦੱਸੋ ਵੀ ਕਿੱਥੋਂ ਕਿੱਥੋਂ ਦੇਖ ਰਹੇ ਜੀ।
ਅੱਛਾ, ਸਮਝ ਗਿਆ।
ਕੀ ਸਮਝ ਗਿਆ ਤੂੰ?
ਤੁਹਾਡੀ ਆਈਡੀ ਦਾ ਨਾਮ ਕੀ ਸੀ?
ਕੀ, ਮੇਰੀ ਆਈਡੀ? ਹਾਂ। ਲਿਖਾਰੀ ਪਰਗਟ ਸਿੰਘ।
ਲਿਖਾਰੀ।
ਦੋ ਜਣੇ ਲਾਈਕ ਕੀਤਾ, ਲਾਈਕ ਕਰ ਦਿਆ ਕਰੋ ਯਾਰ।
ਵੀਰੇ, ਲਾਈਕ ਕਰ ਦੇ।
21 ਜਾਣੇ ਦੇਖ ਰਹੇ ਆ ਤੇ ਲਾਈਕ ਦੋ ਜਣੇ ਦੇ।
ਲਿਖਾਰੀ ਭਗਤ ਸਿੰਘ।
ਆਸਟ੍ਰੇਲੀਆ।
ਲਿਖਾਰੀ ਭਗਤ।
ਲੈ, ਆ ਮੇਰੇ ਲਾਗੇ ਬੈਠਾ, ਆਸਟ੍ਰੇਲੀਆ ਲਿਖੀ ਜਾਂਦਾ ਈ।
ਹੈਲੋ।
ਇਹਦੇ ਕੰਨਾਂ ਤੇ ਛੱਡ ਗਿਆ ਕਿਸ, ਤੂੰ ਨਾ ਛੱਡੀਂ, ਮਾਂ ਤੇਰੀ ਛੱਡ ਕੇ ਆਊਗੀ। ਸਾਡਾ ਮੁੰਡਾ ਲਾਗੇ ਬੈਠਾ, ਆਸਟ੍ਰੇਲੀਆ ਲਿਖੀ ਜਾਂਦੇ ਆ। ਸਾਹਿਬਦੀਪ ਸਿੰਘ ਰਬਾਬੀ।
ਸਾਡਾ ਮੋਡਲ।
10 ਜਾਣੇ।
ਸਾਡਾ ਮੋਡਲ। ਲਿਖਾਰੀ ਪਰਗਟ ਸਿੰਘ। ਪਾਪਾ ਜੀ, ਕਿੱਦਾਂ ਹੋਊਗਾ?
ਆਵੇ ਆ ਗਿਆ, ਆਵੇ ਲਾਈਵ, ਆਵੇ ਲਾਈਵ ਆਵੇ। ਇਹਨੂੰ ਓਕੇ ਕਰ, ਇਹਨੂੰ ਉੱਪਰ। ਹਾਂ, ਆਏ ਓਕੇ ਕਰ। ਹਾਂ।
ਮੈਂ ਆਇਆ।
ਦੋਸਤੋ, ਹਾਂ।
ਮੈਂ ਕਿੱਥੇ ਆ? SAS।
ਓ ਭਰਾਵਾ, ਤੂੰ ਇੱਥੇ ਕਮੈਂਟ ਕਰੇਂਗਾ ਫੇਰ ਆਉਣਾ।
ਮਤਲਬ ਕਿੱਦਾਂ ਕਰਾਂ ਕਮੈਂਟ? ਅੱਛਾ, ਅੱਛਾ, ਇੱਥੋਂ।
ਆਹ ਕੀ ਕਰੀ ਜਾਂਦਾ?
ਕੌਣ? ਵੀਰਾ?
ਵੀਰਾ ਕੀ ਲਿਖੀ ਜਾਂਦਾ ਵਾ?
ਕਿੱਦਾਂ ਕਰਾਂ ਕਮੈਂਟ ਮੈਂ?
ਚਾਰ ਜਾਣੇ ਆ।
ਹਾਏ, ਹਾਏ।
ਸ਼ਬਦਦੀਪ ਸਿੰਘ। 15 15। ਹਾਏ। ਨੌ ਜਾਣੇ ਦੇਖ ਰਹੇ ਆ। ਮਾੜਾ ਜਿਹਾ ਲਿਖ ਕੇ ਦੱਸੋ ਬਈ, ਕਿਹੜੇ ਕਿਹੜੇ ਦੇਖ ਰਹੇ ਸਿੰਘ। ਮੈਂ ਗਰੁੱਪ 'ਚ ਸੈਂਡ ਕੀਤਾ, ਗਰੁੱਪ 'ਚ ਕੋਈ ਆਇਆ ਕਿ ਨਹੀਂ ਆਇਆ? ਵਾਹਿਗੁਰੂ ਬੰਦਾ। ਮੈਂ ਗਰੁੱਪ 'ਚ ਸੈਂਡ ਕੀਤਾ, ਗਰੁੱਪ 'ਚ ਕੋਈ ਆਇਆ ਕਿ ਨਹੀਂ ਆਇਆ? ਨਾਲੇ ਉਹ ਵਲੌਗ ਪਾਇਆ ਸੀ, ਕਿੱਥੇ ਗਏ ਆਪਾਂ? ਸੁਲਤਾਨਪੁਰ ਲੋਧੀ। ਸੁਲਤਾਨਪੁਰ ਲੋਧੀ ਦਾ ਪਾਇਆ ਸੀ ਵਲੌਗ, ਉਹ ਵੇਖਿਓ ਜਰਾ। ਵਾਹਿਗੁਰੂ। ਜਿਹਨੇ ਜਿਹਨੇ ਵੇਖਿਆ ਵੀ ਦੱਸਿਓ ਬਈ। ਪੰਜ ਜਣੇ ਸ਼ੋਅ ਹੋ ਰਹੇ ਆ ਤੇ ਸਾਹਿਬ, ਸਭ ਤੋਂ ਜ਼ਿਆਦਾ ਕਮੈਂਟ ਸਾਹਿਬ ਦੇ ਆ।
ਦੇ ਦਿਓ ਪੈਸੇ ਚਾਰ ਪੰਜ ਫਿਰ।
ਦੇਣੇ ਤੈਨੂੰ ਪੈਸੇ।
ਆਵਾਜ਼ ਨਹੀਂ ਆਉਂਦੀ ਤੇਰੇ ਪਾਪਾ ਦੀ?
ਲਾਈਵ। ਹਾਂ, ਉਧਰ ਦੂਜੇ ਫੋਨਾਂ ਤੇ ਤਾਂ ਆਉਣੀ ਆ ਨਾ।
ਚੁੱਪ ਕਰ ਜਾ, ਇੱਧਰ ਸਾਰਾ ਕੱਖ ਲਿਖਿਆ ਜਾਂਦਾ ਸੀ।
9 ਮਿੰਟ ਹੋ ਗਏ ਲਾਈਵ। ਆਹ ਕੀ ਆ ਗਿਆ? ਲੈ।
ਕੀ?
ਕਿਉਂ ਆਉਂਦੇ ਆ? ਕੀ ਕਿਉਂ ਆਵਾਜ਼ ਨਹੀਂ ਆਉਂਦੀ ਤੇਰੇ ਭਾਦੀ ਦੀ ਵੀ ਲਾਈ।
ਆ ਮੰਮਾ ਨੇ ਬੋਲਿਆ ਜੇ ਵਿੱਚ।
ਆ ਗਈ। ਅੱਛਾ, ਕੀ ਬੋਲਿਆ ਮੰਮਾ ਨੇ? ਮੈਂ ਪੰਜਾਬੀ
ਮੰਮਾ ਨੇ ਬੋਲਿਆ ਜੇ।
ਬੰਦ ਕਰੋ, ਕੀ ਕਰੀ ਜਾਂਦੇ ਹੋ ਬਈ ਤੁਸੀਂ?
ਪੰਜਾਬੀ 'ਚ ਲਿਖਿਆ ਵਾ। ਹਾਂਜੀ, ਪੰਜ ਜਣੇ ਵੇਖ ਰਹੇ ਆ ਤੇ ਕਮੈਂਟ ਮੈਨੂੰ ਆਏ ਆ ਇੱਕ ਦਿਲਜਾਨ, ਦਿਲਜਾਨ ਦੇ ਕਮੈਂਟ ਜ਼ਿਆਦੇ ਆਏ ਮੈਨੂੰ।
ਭਾਈ।
ਦਿਲਜਾਨ ਜੀ ਕਿੱਥੋਂ ਬੋਲ ਰਹੇ, ਦੱਸਿਆ ਨਹੀਂ ਤੁਸੀਂ। ਉਹ ਕਿੱਥੋਂ ਕਮੈਂਟ ਕਰ ਰਹੇ ਹੋ?
ਮੈਂ ਆਸਟ੍ਰੇਲੀਆ ਤੋਂ ਬੋਲਣ ਡਿਆ।
ਆਹ ਕੀ ਲਿਖਿਆ ਸ਼ਬਦ?
ਕਿੱਥੇ?
ਦਿਲਜਾਨ।
ਤੁਹਾਡੀ ਆਵਾਜ਼ ਹੀ ਨਹੀਂ ਆਉਂਦੀ ਚੱਜ ਨਾਲ।
9 ਵੱਜ ਚੱਲੇ ਆ, ਛੇ ਜਣੇ ਆ।
ਚਲ ਮੈਂ ਬਾਏ ਹੋ ਗਿਆ। ਮੈਂ ਬਾਏ ਹੋ ਗਿਆ ਜੀ।
ਦੋ ਹੋ ਗਈ।
ਹੈਂ? ਮੈਨੂੰ ਵੇਖਣ ਡਏ ਸੀ, ਮੈਨੂੰ ਲੱਗਦਾ ਸਾਰੇ।
ਲਾਈਕ ਸ਼ੇਅਰ ਕਰ ਦਿਆ ਕਰੋ ਪਿਆਰਿਓ। ਧੰਨਵਾਦ ਸਾਰਿਆਂ ਦਾ, ਜਿਹੜੇ ਜਿਹੜੇ ਵੇਖ ਰਹੇ ਆ, ਜਿੰਨਾ ਜਿੰਨਾ ਕਮੈਂਟ ਕੀਤੇ ਆ, ਜਿੰਨਾ ਜਿੰਨਾ ਲਾਈਕ ਕੀਤਾ।
ਕਿੱਦਾਂ ਦੇ?
ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। 9 ਵੱਜ ਚੱਲੇ ਆ ਤੇ ਕੱਲ੍ਹ ਨੂੰ ਫੇਰ ਕੋਸ਼ਿਸ਼ ਕਰਾਂਗੇ ਲਾਈਵ ਹੋਣ ਦੀ।
ਲਿਖਾਰੀ ਪਰਗਟ ਸਿੰਘ।
ਤੇ ਜਿਹੜੇ ਆਉਂਦੇ ਹੁੰਦੇ ਵੇਖਣ ਬੇਟਾ, ਲਾਈਕ ਭਾਈ ਪਿਆਰਿਓ, ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਿੱਥੋਂ ਬੋਲਦੇ, ਇਹ ਕਿੱਥੋਂ ਦੇਖ ਰਹੇ। ਧੰਨਵਾਦ।
भगत सिंह की फांसी क्यों नहीं रोकी? गांधी जी अगर चाहते तो भगत सिंह, राजगुरु और सुखदेव की फांसी रोक सकते थे, पर ये पूरा